ਹਾਂਜੀ ਦੋਸਤੋ, ਸਾਰਿਆਂ ਨੂੰ ਮੇਰੇ ਵੱਲੋਂ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਜੈ ਮਸੀਹ ਦੀ। ਔਰ ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ ਕਿ ਹੁਣੇ ਮੈਨੂੰ ਜਿਹੜੇ ਸਾਡੇ ਕ੍ਰਿਸਚਨ ਸੇਵਾ ਫਰੰਟ ਦੇ ਜ਼ਿਲ੍ਹਾ ਪ੍ਰਧਾਨ ਨੇ ਪੀਟਰ ਰੰਧਾਵਾ ਜੀ ਸੇਖੇ ਤੋਂ, ਉਹਨਾਂ ਨੇ ਮੈਨੂੰ ਕਾਲ ਕਰਕੇ ਦੱਸਿਆ ਕਿ ਸਾਡੇ ਭਰਾ ਜਤਿੰਦਰ ਸੋਢੀ ਜੀ, ਜੋ ਕਿ ਪੱਤਰਕਾਰ ਨੇ, ਉਹਨਾਂ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ ਕੁਝ ਸ਼ਰਾਰਤੀ ਲੋਕਾਂ ਵੱਲੋਂ। ਤੇ ਮੈਂ ਐਜ ਏ ਕ੍ਰਿਸਚਨ ਸੇਵਾ ਫਰੰਟ ਜਥੇਬੰਦੀ ਦਾ ਆਗੂ ਹੋਣ ਦੇ ਨਾਤੇ ਮੈਂ ਜਤਿੰਦਰ ਸੋਢੀ ਜੀ, ਜੋ ਪੱਤਰਕਾਰ ਨੇ, ਰਿਪੋਰਟਰ ਨੇ, ਜਿਹੜੇ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ, ਉਹਨਾਂ ਨੂੰ ਆਪਣੀ ਸੰਸਥਾ ਵੱਲੋਂ ਫੁੱਲ ਸਪੋਰਟ ਕਰਦਾ। ਤੇ ਨਾਲ ਹੀ ਮੈਂ ਐਸਐਸਪੀ ਗੁਰਦਾਸਪੁਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜੇ ਸਾਡੇ ਪੱਤਰਕਾਰ ਭਰਾ ਜਿਹੜੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ, ਜੇ ਇਹ ਹੀ ਸੇਵ ਨਹੀਂ ਤੇ ਆਮ ਨਾਗਰਿਕ ਕਿੱਥੋਂ ਸੇਵ ਹੋਵੇਗਾ? ਮੇਰੀ ਖਾਸ ਕਰਕੇ ਬੇਨਤੀ ਹੈ ਐਸਐਸਪੀ ਸਾਹਿਬ ਨੂੰ ਕਿ ਇਹਨਾਂ ਸ਼ਰਾਰਤੀ ਬੰਦਿਆਂ ਦੇ ਉੱਪਰ ਜਿਹੜੀ ਆ ਸਖਤ ਤੋਂ ਸਖਤ ਉਹ ਕਾਰਵਾਈ ਕੀਤੀ ਜਾਵੇ। ਔਰ ਦੁਬਾਰਾ ਫੇਰ ਮੈਂ ਇਹ ਵਿਸ਼ਵਾਸ ਦਿਵਾਉਣਾ ਆਪਣੇ ਭਰਾ ਜਤਿੰਦਰ ਸੋਢੀ ਨੂੰ, ਜੋ ਕਿ ਇੱਕ ਰਿਪੋਰਟਰ ਨੇ, ਪੱਤਰਕਾਰ ਨੇ, ਤੇ ਮੇਰਾ ਫੁੱਲ ਸਮਰਥਨ ਉਹਨਾਂ ਨੂੰ ਆ ਔਰ ਜਥੇਬੰਦੀ ਦਾ ਫੁੱਲ ਸਮਰਥਨ ਉਹਨਾਂ ਨੂੰ ਆ। ਅਸੀਂ ਡਟ ਕੇ ਤੁਹਾਡੇ ਨਾਲ ਖੜੇ ਆ। ਕਿਤੇ ਵੀ ਤੁਹਾਡੀ ਇਸ ਲੜਾਈ ਦੇ ਵਿੱਚ ਤੁਹਾਨੂੰ ਸੰਘਰਸ਼ ਕਰਨਾ ਪੈਂਦਾ ਤੇ ਅਸੀਂ ਤੁਹਾਡੇ ਨਾਲ ਚਟਾਨ ਵਾਂਗੂ ਖੜੇ ਆ। ਧੰਨਵਾਦ।